ਜੋਤੀ ਨੂਰਾਂ ਤੇ kunal passi ਵਿਚਕਾਰ ਸਭ ਕੁਝ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਜੀ ਹਾਂ, ਇਹ ਜੱਗ ਜ਼ਾਹਿਰ ਹੈ। ਜੋਤੀ ਨੂਰਾਂ ਦੀ ਵਿਆਹੁਤਾ ਜ਼ਿੰਦਗੀ ਵਿੱਚ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਹਾਲਾਂਕਿ ਇੱਕ ਸਮੇਂ ਵਿੱਚ ਦੋਵਾਂ ਦਾ ਸਮਝੌਤਾ ਵੀ ਹੋ ਗਿਆ ਸੀ। ਇੱਕ ਤੋਂ ਬਾਅਦ ਇੱਕ ਜੋਤੀ ਨੂਰਾਂ ਪਤੀ kunal passi ਖਿਲਾਫ ਖੁਲਾਸੇ ਕਰ ਰਹੀ ਹੈ। ਜੀ ਹਾਂ, ਜਿੱਥੇ kunal passi ਨੇ Live ਆ ਕੇ ਦੱਸਿਆ ਸੀ ਕਿ ਕਿਸ ਦੇ ਕਹਿਣ ਤੇ ਜੋਤੀ ਇਹ ਸਭ ਕਰ ਰਹੀ ਹੈ ਅਤੇ ਜੋਤੀ ਨੇ ਟੀਮ ਚੋਂ ਉਹਨਾਂ ਨੂੰ ਅਤੇ sultana nooran ਅਤੇ ਉਹਨਾਂ ਦੇ ਭਰਾ ਨੂੰ ਕਿਵੇਂ ਆਊਟ ਕੀਤਾ। ਇਸ ਤੋਂ ਬਾਅਦ ਹੁਣ ਜੋਤੀ ਫਿਰ ਤੋਂ Live ਆ ਗਈ ਹੈ ਅਤੇ ਸਭ ਭੇਦ ਖੋਲਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਆਪਣੇ ਯੂਕੇ ਸ਼ੋਅ ਤੋਂ ਬਾਅਦ ਜੋਤੀ ਨੂਰਾਂ ਫਿਰ ਤੋਂ ਆਪਣੇ ਪਤੀ ਕੁਨਾਲ ਉੱਪਰ ਵੱਡੇ ਦੋਸ਼ ਲਗਾਉਂਦੀ ਨਜ਼ਰ ਆ ਰਹੀ ਹੈ ਅਤੇ ਉਸਨੇ ਕਿਹਾ ਕਿ ਜਿਸ ਦਾ kunal passi ਨਾਮ ਲੈ ਰਿਹਾ ਹੈ, ਹਾਂ ਉਸ ਦੇ ਨਾਲ ਉਸ ਨੂੰ ਪਿਆਰ ਹੈ, ਕਰ ਲਓ ਜਿੰਨੇ ਜੋ ਕਰਨਾ। ਇਸ ਤੋਂ ਇਲਾਵਾ ਆਪਣੇ ਮਾਂ-ਬਾਪ ਨੂੰ ਵੀ ਮਾੜਾ ਚੰਗਾ ਬੋਲਦੀ ਹੋਈ ਸੁਣਾਈ ਦੇ ਰਹੀ ਹੈ। ਆਓ ਇਸ ਵੀਡੀਓ ਤੇ ਪਾਉਂਦੇ ਹਾਂ ਨਜ਼ਰ।
ਠੀਕ ਆ? ਜਿਹਨੂੰ ਤੂੰ ਉਸਮਾਨ ਉਸਮਾਨ ਕਰਦਾ ਨਾ, ਮੇਰਾ ਪਿਆਰ ਆ ਉਹ। ਸਮਝ ਲੱਗੀ? ਜੇ ਤੇਰੇ 'ਚ ਹਿੰਮਤ ਹੈਗੀ ਹੈ ਨਾ, ਇੱਥੇ ਮੇਰੇ ਨਾਲ ਆ ਕੇ ਗੱਲ ਕਰ, ਤੈਨੂੰ ਮੈਂ ਦੱਸਾਂ ਫਿਰ। ਤੇਰੇ 'ਚ ਮਾੜਾ ਮੋਟਾ ਕੋਈ ਮਰਦਾਂ ਵਾਲਾ ਕੰਮ ਹੋਵੇ ਨਾ, ਤੇ ਡਟ ਕੇ ਸਾਹਮਣਾ ਕਰੇ। ਜਿਹਨੂੰ ਤੂੰ ਉਸਮਾਨ ਕਹਿੰਦਾ ਆ, ਜਿਹਦਾ ਨਾਂ ਦੱਸਦਾ ਠੋਕ ਠੋਕ ਕੇ, ਮੈਂ ਰੱਖਿਆ, ਦੁਖਦਾ ਕੁਛ? ਇਹ ਅੱਜ ਤੈਨੂੰ ਦੱਸਤਾ, ਝੋਲੀ ਅੱਡ ਕੇ ਦੁਆ ਮੰਗਦੀ ਮੈਂ, ਤੂੰ ਮਰਨਾ। ਤੂੰ ਮੇਰਾ ਟੱਬਰ ਮੇਰੇ ਤੋਂ ਖੋਇਆ, ਮੇਰੀ ਭੈਣ ਖੋਈ ਮੇਰੇ ਤੋਂ। ਅੱਜ ਮੇਰੀ ਗੱਲ ਸੁਣ ਲਾ, ਮੇਰਾ ਭਰਾ ਖੋਇਆ। ਸਮਝ ਲੱਗੀ? ਤੇਰੇ ਗੰਦੇ ਕਾਰਨਾਮੇ ਮੈਂ ਭੱਜਦਿਆਂ ਨੂੰ ਬਾਣ ਇੱਕੋ ਜਿਹੀ ਹੈ। ਇਹ ਹਟਦਾ ਨਹੀਂ ਹੈ, ਅਸੀਂ ਹੁਣ ਇਹਦਾ ਪਿੱਛਾ ਨਹੀਂ ਛੱਡਣਾ ਏਦਾਂ। ਇਹ ਜੋ ਬੋਲਦਾ ਹੈ ਆਪ ਹੀ ਫਸੀ ਜਾਂਦਾ ਆ, ਸਾਡਾ ਕੁਝ ਨਹੀਂ ਜਾਂਦਾ। ਠੀਕ ਆ? ਮੇਰੀ ਲਾਈਫ ਆ, ਠੀਕ ਆ? ਇਹ ਵੱਡਾ ਬਣਿਆ ਫਿਰਦਾ ਨਾ ਦਸ ਸਾਲ ਬਹਿ ਟਿਕ ਕੇ। ਮੇਰੀ ਲਾਈਫ ਆ, ਠੀਕ ਆ? ਇਹ ਵੱਡਾ ਬਣਿਆ ਫਿਰਦਾ ਨਾ ਦਸ ਸਾਲ ਬਹਿ ਟਿਕ ਕੇ। ਨਾਲੇ ਪਹਿਲੀ ਗੱਲ ਤਾਂ ਮੈਂ ਇਹ ਦੱਸ ਦਵਾਂ, ਇਹ ਜਿਹੜਾ ਕਹਿੰਦਾ ਨਾ ਜੋਤੀ ਜੀ ਨੇ ਆਪਣੇ ਬ੍ਰਦਰ ਨੂੰ ਆਊਟ ਕੀਤਾ, ਆਪਣੀ ਸਿਸਟਰ ਨੂੰ ਆਊਟ ਕੀਤਾ, ਮੈਨੂੰ ਆਊਟ ਕੀਤਾ, ਤੇ ਫਿਰ ਕਹਿ ਰਿਹਾ ਕਿ ਇਹ ਜਿਹੜਾ ਨਾਮ ਦੱਸਦਾ ਪਿਆ ਏ ਉਸਮਾਨ, ਉਹਨੇ ਅੱਡ ਅੱਡ ਕੀਤਾ। ਉਹ ਗੱਲ ਸੁਣ, ਉਹ ਅੱਜ ਆਇਆ, ਠੀਕ ਆ? ਤੂੰ ਅੱਠਾਂ ਸਾਲਾਂ ਤੋਂ ਹੀ ਅੱਡ ਅੱਡ ਕੀਤਾ। ਮੇਰੀ ਨਾ ਮਾਂ ਨੂੰ ਚੱਜ ਨਾਲ ਮਿਲਣ ਦਿੱਤਾ, ਨਾ ਮੇਰੇ ਪਿਓ ਨੂੰ ਮਿਲਣ ਦਿੱਤਾ ਚੱਜ ਨਾਲ। ਕਦੇ ਮੈਨੂੰ ਬੰਬੇ ਲੈ ਜਾਣਾ, ਉੱਥੇ ਲਿਆ ਘਰ ਰੈਂਟ ਤੇ, ਠੀਕ ਆ? ਫਿਰ ਤੂੰ ਚੰਡੀਗੜ੍ਹ ਲੈ ਗਿਆ ਹੋਮਲੈਂਡ, ਤੁਸੀਂ ਦੇਖਿਆ ਹੀ ਹੈ ਜਿੱਥੇ ਸਾਰੇ ਜਾਣੇ ਰਹਿੰਦੇ ਹੀ ਆ, ਹੋਮਲੈਂਡ ਤਾਂ ਬਹੁਤ ਮਸ਼ਹੂਰ ਆ। ਉੱਥੇ ਵੀ ਤੂੰ ਰੈਂਟ ਤੇ ਲਿਆ, ਲੋਕਾਂ ਦਾ ਦੱਸਦਾ ਫਿਰਦਾ ਸਾਡਾ ਆਪਣਾ ਫਲੈਟ ਆ, ਠੀਕ ਆ? ਫਿਰ ਤੂੰ ਜਲੰਧਰ ਘਰ ਲਏ ਰੈਂਟ ਤੇ, ਉੱਥੇ ਵੀ ਤੂੰ ਮੈਨੂੰ ਰੱਖਿਆ ਰੈਂਟ ਤੇ, ਠੀਕ ਆ?
ਅੱਡ ਅੱਡ ਅਸੀਂ ਨਹੀਂ ਕੀਤਾ, ਤੂੰ ਆ ਨਾ ਵਿੱਚ, ਤੂੰ ਕੀਤਾ ਅੱਡ ਅੱਡ। ਸਮਝ ਲੱਗੀ? ਅੱਜ ਤੇਰੇ ਟੱਬਰ ਬਾਰੇ ਬੋਲੀ ਆ ਤੇ ਦੇਖ ਕਿੱਦਾਂ ਮਿਰਚਾਂ ਲੱਗਣ ਦਈਆਂ ਇਹਨੂੰ। ਟਿਕ ਜਾ, ਆਪਣਾ ਭਲਾ ਚਾਹੁੰਦਾ ਨਾ ਟਿਕ ਜਾ, ਤੈਨੂੰ ਮੈਂ ਦੱਸ ਦਿੱਤਾ। ਇਹ ਭੁਲੇਖਾ ਨਾ ਰੱਖ ਵੀ ਕੁੜੀ ਆ ਵੀ ਦੱਬ ਕੇ ਬਹਿ ਜੂਗੀ ਜਾਂ ਮਰ ਜੂਗੀ। ਸਮਝ ਲੱਗੀ? ਮੈਨੂੰ ਇੱਥੇ ਇੰਗਲੈਂਡ ਬੈਠੀ ਨੂੰ ਸਾਰਾ ਕੁਝ ਪਤਾ ਲੱਗ ਰਿਹਾ, ਤੂੰ ਕੀ ਕਰ ਰਿਹਾ ਕੀ ਨਹੀਂ, ਤੇਰੀ ਜੇ ਕਿਹੜੀ ਕਿਹੜੀ ਕਰਤੂਤ ਸਾਹਮਣੇ ਆ ਰਹੀ, ਸਭ ਪਤਾ ਲੱਗ ਰਿਹਾ ਮੈਨੂੰ। ਬਕਵਾਸ ਨਾ ਬਕਵਾਸ, ਆਪਣੀ ਸੋਚ ਸੰਭਾਲ ਕੇ ਕਰ। ਗੰਦਾ ਸਿਰੇ ਦਾ ਬੰਦਾ ਤੂੰ, ਠੀਕ ਆ? ਅਸੀਂ ਭੋਲੇ ਆ, ਰੱਬ ਨੂੰ ਮੰਨਣ ਵਾਲੇ ਬੰਦੇ ਆ ਅਸੀਂ, ਠੀਕ ਆ? ਅਸੀਂ ਤੇ ਇੱਥੇ ਅੱਠ ਸਾਲ ਵਿਸ਼ਵਾਸ ਕੀਤਾ, ਅੱਠ ਸਾਲ ਅਸੀਂ ਬਿਤਾਏ। ਕੋਈ ਹੋਰ ਹੁੰਦੀ ਨਾ, ਤੇਰਾ ਮੂੰਹ ਕਾਲਾ ਕਰਕੇ ਜਾਂਦੀ ਅਗਲੀ, ਸਮਝਿਆ? ਬਾਹਲੀ ਬਕਵਾਸ ਨਾ ਕਰ, ਜੇ ਬਚਣਾ ਨਾ ਤੇ ਬਚ ਜਾ। ਮੈਂ ਹੁਣ ਤੈਨੂੰ ਇਹ Live ਹੋ ਕੇ ਕਹਿਣ ਡਈ ਇੰਨੀ ਗੱਲ, ਠੀਕ ਆ? ਤੇ ਮੇਰੀ ਲਾਈਫ ਨੂੰ ਸਪੋਰਟ ਸਪੋਰਟ ਨਾ ਕਰ, ਮੈਂ ਤੈਨੂੰ ਦੱਸ ਦਿੱਤਾ ਏ। ਬੰਦਿਆਂ ਵਾਂਗੂ ਟਿਕ ਕੇ ਬਹਿ ਜਾ ਕੁੱਜੇ 'ਚ ਜਿੱਥੇ ਬੈਠਾ, ਬਾਹਰ ਤੇ ਤੋਂ ਨਿਕਲ ਨਹੀਂ ਹੁੰਦਾ, ਗੱਲਾਂ ਤੂੰ ਕਰਦਾ। ਕਿਹਨੇ Live ਕਹਿਣਾ ਮੈਨੂੰ? ਕੌਣ ਕਹੂਗਾ Live ਆ? ਦੱਸ ਮੈਨੂੰ। ਮੇਰਾ ਆਪਣਾ ਪੇਜ ਆ, ਮੇਰੇ ਫੋਨ 'ਚ ਇੰਸਟਾਗ੍ਰਾਮ ਮੈਂ ਡਾਊਨਲੋਡ ਕੀਤਾ, ਮੈਂ ਚਲਾਉਣੀ, ਸਮਝਦਾ? ਸਭ ਤੁਸੀਂ ਖਾਣ ਕੁੱਤੇ ਹੀ ਆ ਜਿੰਨੇ ਆ, ਚਾਹੇ ਉਹ ਮੇਰੇ ਆ ਚਾਹੇ ਤੂੰ ਆ, ਸਭ ਤੁਸੀਂ ਪੈਸਿਆਂ ਦੇ ਪੁਜਾਰੀ ਆ, ਸਮਝ ਲੱਗੀ? ਇੱਥੇ ਦੁਸ਼ਮਣ ਦੀ ਧੀ ਵੀ ਹੋਵੇ ਨਾ ਤੇ ਦੁਸ਼ਮਣ ਨੂੰ ਵੀ ਦੁੱਖ ਆ ਜਾਂਦਾ, ਮੇਰੀ ਧੀ ਤੇ ਇੰਨਾ ਕਸ਼ਟ ਆ ਰਿਹਾ, ਇੰਨਾ ਕਸ਼ਟ ਕੱਟਣ ਡਈ ਉਹ। ਮੈਂ ਆਪਣਾ ਕੰਮ ਵੀ ਕਰ ਰਹੀ, ਤੇਰੇ ਡਰਾਮੇ ਵੀ ਦੇਖਣ ਡਈ, ਠੀਕ ਆ? ਤੇ ਮੈਂ ਕੇਸ ਫਾਈਲ ਕੀਤਾ ਤੇ ਹਜੇ ਤੱਕ ਮੈਂ ਪੈਂਡਿੰਗ ਰੱਖਿਆ, ਠੀਕ ਆ? ਕੇਸ ਮੇਰਾ ਚੱਲਦਾ, ਇੰਨਾ ਆਪਣੇ ਦਿਮਾਗ 'ਚ ਰੱਖ ਇਸ ਗੱਲ ਨੂੰ, ਠੀਕ ਆ? ਵਾੜ ਕੇ ਨਾ ਤੈਨੂੰ ਕੁੱਜੇ 'ਚ ਮੈਂ ਬਿਠਾ ਦੇਣਾ, ਤੂੰ ਜਿੰਨੀ ਬਕਵਾਸ ਕਰਦਾ ਪਿਆ। ਤੇਰੇ ਕੋਲ ਹੋਰ ਕੋਈ ਕੰਮ ਹੈ ਨਹੀਂ, ਤੂੰ ਆ ਕੇ ਮੂੰਹ ਚੱਕ ਕੇ Live ਹੋ ਜਾਣਾ। ਲੱਗਦਾ ਤੂੰ ਦਸ ਸਾਲ ਕੀ ਕੀਤਾ ਦਸ ਸਾਲ 'ਚ, ਇਹ ਵੀ ਰਿਐਲਿਟੀ ਦੱਸ ਮੇਰੇ ਸਾਹਮਣੇ ਆ ਗੱਲ ਕਰ, ਤੇਰੇ 'ਚ ਹਿੰਮਤ ਹੈਗੀ ਆ ਤੇ ਤੈਨੂੰ ਫੇਰ ਮੈਂ ਦੱਸਾਂ ਵੀ ਪੁੱਤ ਤੂੰ ਕੀ ਕੀ ਕੀਤਾ। ਅੱਠਾਂ ਸਾਲਾਂ 'ਚ ਕਦੀ ਬੂਥੀ ਵਿਖਾਈ ਸੀ ਆਪਣੀ ਦਿਨੇ ਜਾਂ ਰਾਤ ਨੂੰ? ਦੱਸ ਮੈਨੂੰ। ਤੂੰ ਬਕਵਾਸ ਐਡੀ ਐਡੀ ਕਰਦਾ ਇੱਥੇ ਬੈਠਾ। ਉਸਮਾਨ, ਗੱਲ ਸੁਣ ਲੈ ਮੇਰੀ, ਉਹਦੇ ਬਾਰੇ ਬਕਵਾਸ ਕੀਤੀ ਨਾ, ਤੇਰੀ ਧੌਣ 'ਚ ਇਦਾਂ ਦਾ ਗੋਡਾ ਦੇਣਾ ਨਾ ਮੈਂ, ਯਾਦ ਰੱਖੇਂਗਾ ਤੂੰ ਸਾਰੀ ਜ਼ਿੰਦਗੀ। ਤੈਨੂੰ ਮੈਂ ਪਹਿਲਾਂ ਵੀ ਕਿਹਾ ਤੂੰ ਬੰਦਾ ਹੈ ਨਹੀਂ ਆ, ਤੇਰੇ 'ਚ ਮਾੜੀ ਮੋਟੀ ਅਣਖ ਹੋਵੇ ਨਾ, ਉਹ Live ਹੋ ਕੇ ਨਹੀਂ ਬੋਲਦਾ ਹੁੰਦਾ, ਸਾਹਮਣੇ ਆ ਕੇ ਗੱਲ ਕਰਦਾ ਹੁੰਦਾ ਜਿਹੜਾ ਬੰਦਾ ਹੋਵੇ। ਸਮਝ ਲੱਗੀ? ਆਪਣੇ ਜ਼ਿਹਨ 'ਚ ਰੱਖ ਲੈ ਗੱਲ ਨੂੰ, ਨਹੀਂ ਤਾਂ ਮਾਰ ਮਾਰ ਜੁੱਤੀਆਂ ਨਾ ਮੈਂ ਤੇਰਾ ਸਿਰ ਪੋਲਾ ਕਰ ਦੇਣਾ।
ਮੇਰੀ ਲਾਈਫ ਨੂੰ ਡਿਸਟਰਬ ਨਾ ਕਰ, ਮੈਂ ਤੈਨੂੰ ਅੱਜ ਦੱਸ ਦਿੱਤਾ। ਤੇ ਜਿੱਦਣ ਮਰਨਾ ਨਾ, ਤੇਰੇ ਕਰਕੇ ਮਰਨਾ, ਤੈਨੂੰ ਮੈਂ ਦੱਸ ਦਿੱਤਾ। ਤੇ ਤੈਨੂੰ ਦੁਨੀਆ ਨੇ ਕੱਚਿਆਂ ਖਾ ਜਾਣਾ। ਹਜੇ ਤੱਕ ਤਾਂ ਮੈਨੂੰ ਮੈਂ ਕੁਝ ਕਹਿ ਨਹੀਂ ਦਈ ਤੇ ਨਾ ਮੈਂ ਆਪਣੇ ਆਪ ਨੂੰ ਹਾਰ ਮੰਨਦੀ ਪਈ। ਇਹ ਮੇਰੀ ਗੱਲ ਸੁਣ ਲਈ। ਹੁਣ ਤੈਨੂੰ ਵਾਰਨਿੰਗ ਦਿੱਤੀ ਆ ਮੈਂ। ਤੂੰ ਮੈਨੂੰ ਕਹਿੰਦਾ ਨਾ, ਤੇ ਜਿਹੜਾ ਮੇਰੇ ਨਾਲ ਉਸਮਾਨ ਆ, ਜਿਹਨੂੰ ਤੂੰ ਕਹਿ ਰਿਹਾ, ਤੂੰ ਸਿਰੇ ਦਾ ਫਰੋਡੀ ਬੰਦਾ ਆ, ਤੈਨੂੰ ਮੈਂ ਦੱਸ ਦਿੱਤਾ। ਤੇਰੇ ਤਾਂ ਸਬੂਤ ਇਦਾਂ ਇਦਾਂ ਦੇ ਪਏ ਆ ਨਾ ਮੇਰੇ ਕੋਲ, ਤੇ ਮੈਂ ਕੱਢ ਕੱਢ ਮਾਰਨੇ। ਤੂੰ ਫੋਟੋਆਂ ਸ਼ੇਅਰ ਕਰਾਉਣੀਆਂ ਨਾ, ਕਰਾ ਲਾ, ਤੈਨੂੰ ਮੈਂ ਸੈਂਡ ਕਰ ਦਿੰਨੀ, ਕਰ ਫੋਟੋਆਂ। ਉਹੀ ਆ ਬੰਦਾ ਤੂੰ, ਸਮਝ ਲੱਗੀ? ਤੈਨੂੰ ਦੋ ਤਿੰਨ ਮਹੀਨੇ ਹੋਏ ਆ, ਉਹ ਵੀ ਪੇਪਰ ਫਾਈਲ ਦਿੱਤਾ ਨਾ ਮੈਂ ਕੋਰਟ 'ਚ ਵੀ ਇਹ ਬੰਦਾ ਮੇਰੇ ਘਰ ਨਹੀਂ ਵੜਨਾ ਚਾਹੀਦਾ, ਤੇ ਉਸੇ ਬੰਦੇ ਤੋਂ ਤੂੰ ਪੈਸੇ ਵੀ ਲਏ ਆ, ਸਮਝ ਲੱਗੀ? ਉਸ ਬੰਦੇ ਨੂੰ ਖਾਦਾ ਵੀ ਆ ਤੂੰ, ਤੇ ਉਹਨੂੰ ਫੋਨ ਕਰ ਕਰ ਸਾਦਾਂ ਦੇ ਆ ਵੀ ਗੇਟ ਖੋਲੀ। ਤੇਰੀਆਂ ਰਿਕਾਰਡਿੰਗਾਂ ਪਈਆਂ ਮੇਰੇ ਕੋਲ ਸਾਰੀਆਂ, ਤੈਨੂੰ ਮੈਂ ਦੱਸਤਾ। ਮੈਨੂੰ ਦੱਸਦਾ, ਤੂੰ ਜਿਹਦੇ ਨਾਲ ਮਰਜ਼ੀ ਆਓ ਜਾਓ, ਤੂੰ ਉਹੀ ਬੰਦਾ। ਮੈਨੂੰ ਵੀਹ ਪਰਸੈਂਟ ਦੇ ਦਿਆ ਕਰੋ ਮੇਰਾ ਜੋ ਬਣਦਾ, ਸਮਝ ਲੱਗੀ? ਮੈਨੂੰ ਦੱਸਦਾ, ਮੈਨੂੰ ਤੁਸੀਂ ਆਪਣੀ ਮੈਰਿਜ ਤੇ ਬੁਲਾਉਂਗੇ, ਮੈਨੂੰ ਵਿਆਹ ਤੇ ਸੱਦੂਗੇ? ਤੈਨੂੰ ਫੋਟੋ ਭੇਜੀ ਅਸੀਂ ਆਪਣੀ ਦੋਵਾਂ ਦੀ, ਤੂੰ ਮੈਨੂੰ ਕਿਹਾ ਸੋਹਣੇ ਲੱਗਦੇ ਤੁਸੀਂ। ਬਕਵਾਸ ਕਰਦਾ ਐਡੀ ਐਡੀ। ਆ ਤੇਰੇ ਟੱਬਰ ਤੇ ਗੱਲ ਆ ਗਈ, ਦੇਖ ਉੱਠ ਉੱਠ ਭੁੜਕਦਾ, ਦੇਖ ਕਿੱਦਾਂ।
ਕਾਬਲੇ ਗੌਰ ਹੈ, ਜਿੱਥੇ kunal passi ਪੂਰੀ ਤਰ੍ਹਾਂ ਦੇ ਨਾਲ ਜੋਤੀ ਨੂਰਾਂ ਖਿਲਾਫ ਬੋਲ ਰਿਹਾ, ਉਧਰ ਜੋਤੀ ਨੂਰਾਂ ਵੀ ਲਗਾਤਾਰ ਪਤੀ kunal passi ਦੇ ਉੱਤੇ ਦੋਸ਼ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਮਾਮਲਾ ਬਹੁਤ ਜ਼ਿਆਦਾ ਵਿਗੜ ਚੁੱਕਿਆ ਹੈ ਕਿਉਂਕਿ ਜੋਤੀ ਨੂਰਾਂ ਦਾ ਪੂਰਾ ਪਰਿਵਾਰ kunal passi ਦੇ ਹੱਕ ਦੇ ਵਿੱਚ ਹੈ ਅਤੇ ਜੋਤੀ ਨੂਰਾਂ ਇਕੱਲੀ ਹੈ। ਉਹਨਾਂ ਨੇ ਕਿਹਾ ਕਿ ਇੰਡੀਆ ਆ ਕੇ ਸਭ ਤੋਂ ਪਹਿਲਾਂ ਉਹ kunal passi ਨੂੰ ਹੀ ਦੇਖੇਗੀ।
Subscribe to One India channel and never miss an update.